ਪੰਜਾਬ ਦੇ ਬੜੇ ਸੀਨੀਅਰ ਤੇ ਮਸ਼ਹੂਰ ਤੇ ਖੋਜੀ ਪੱਤਰਕਾਰ ਹੈ ਰਿਤੇਸ਼ ਲੱਖੀ ਹੋਣੀ। ਸੀਨੀਅਰ ਪੱਤਰਕਾਰ ਨੇ, ਖੋਜੀ ਪੱਤਰਕਾਰਤਾ ਕਰਦੇ ਆ। ਖਾਸ ਤੌਰ ਤੇ ਇਹਨਾਂ ਦੀ ਜਿਹੜੀ ਪਕੜ ਆ ਉਹ ਕ੍ਰਾਈਮ ਦੇ ਰਿਲੇਟਡ ਬਹੁਤ ਜ਼ਿਆਦਾ, ਕੋਈ ਕ੍ਰਾਈਮ ਦੀ ਇਨਵੈਸਟੀਗੇਸ਼ਨ ਹੋਵੇ, ਗੈਂਗਸਟਰ ਦੀ ਕੋਈ ਖਬਰ ਹੋਵੇ, ਕਿੱਦਾਂ ਇਹ ਵਾਰਦਾਤ ਹੋਈ, ਕਿਹਨੇ ਕੀਤੀ, ਉਹਦਾ ਪਿਛੋਕੜ ਕੀ ਆ ਉਸ ਮੁਜਰਮ ਦਾ, ਇਹਨਾਂ ਨੂੰ ਇਹਦੇ ਬਾਰੇ ਪੂਰੀ ਨੌਲੇਜ ਰਹਿੰਦੀ ਆ, ਕਿਉਂਕਿ ਇਹ ਬਹੁਤ ਤਹਿ ਤੱਕ ਜਾ ਕੇ ਜਿਹੜੀ ਆਪਣੀ ਰਿਪੋਰਟ ਨੂੰ ਤਿਆਰ ਕਰਦੇ ਆ ਔਰ ਬਾਅਦ ਚੋਂ ਆਪਣੇ YouTube channel ਦੇ ਉੱਤੇ ਇਹ ਜਿਹੜੀ ਪੇਸ਼ ਕਰਦੇ ਆ। ਪਰ ਜਦੋਂ ਇਹ ਆਪਣੀ ਇਨਵੈਸਟੀਗੇਸ਼ਨ ਕਰਦੇ ਆ ਤਾਂ ਫਿਰ ਇਹ ਪੁਲਿਸ ਦੀਆਂ ਖਾਮੀਆਂ ਵੀ ਕੱਢਦੇ ਆ ਕਿ ਜੇ ਮੈਂ ਪਤਾ ਲਗਾ ਸਕਦਾ ਤੇ ਪੁਲਿਸ ਕਿਉਂ ਨਹੀਂ ਪਤਾ ਲਗਾ ਸਕਦੀ, ਜੇ ਮੈਨੂੰ ਪਤਾ ਲੱਗ ਸਕਦਾ ਕਿ ਕਿਹੜੇ ਜਿਹੜਾ ਗੈਂਗਸਟਰ ਨੇ ਇਹ ਕੰਮ ਕੀਤਾ ਜਾਂ ਕਿਹੜੇ ਗੈਂਗਸਟਰ ਦੇ ਕਿਹੜੇ ਵੇਲੇ ਕਿਹਦੇ ਨਾਲ ਲਿੰਕ ਸੀਗੇ, ਤਾਂ ਪੁਲਿਸ ਨੂੰ ਕਿਉਂ ਨਹੀਂ ਪੱਤਰ ਪਤਾ ਲੱਗਦਾ ਇਹਦੇ ਬਾਰੇ। ਦਰਅਸਲ ਇਹ ਜਿਹੜੇ ਰਿਤੇਸ਼ ਲੱਖੀ ਜਿਹੜੇ ਸੀਨੀਅਰ ਜਰਨਲਿਸਟ ਨੇ, ਇਹਨਾਂ ਦੇ ਉੱਤੇ ਹੁਸ਼ਿਆਰਪੁਰ ਦੀ ਅਦਾਲਤ ਨੇ ਪੰਜਾਹ ਲੱਖ ਰੁਪਏ ਦਾ ਜੁਰਮਾਨਾ ਪਾਇਆ। ਇਹਨਾਂ ਦੇ ਉੱਤੇ ਡੈਫਾਮੇਸ਼ਨ ਦਾ ਇੱਕ ਕੇਸ ਕੀਤਾ ਗਿਆ ਸੀ, ਮਾਨਹਾਨੀ ਦਾ ਕੇਸ ਕੀਤਾ ਸੀਗਾ ਸਾਬਕਾ ਐਸਐਸਪੀ ਚਰਨਜੀਤ ਸ਼ਰਮਾ ਹੋਣਾ ਨੇ। ਇਹਨਾਂ ਨੇ ਕੋਈ ਆਪਣੀ ਰਿਪੋਰਟ ਪੇਸ਼ ਕੀਤੀ ਸੀ ਜਿਹਦੇ ਵਿੱਚ ਇਹਨਾਂ ਨੇ ਕੋਟ ਕੀਤਾ ਸੀਗਾ ਕਿ ਜਿਹੜੇ ਚਰਨਜੀਤ ਸ਼ਰਮਾ ਜਿਹੜੇ ਸਾਬਕਾ ਐਸਐਸਪੀ ਆ, ਇਹ ਇਹਨਾਂ ਦੀ ਜਿਹੜੀ ਕਾਰਜ ਪ੍ਰਣਾਲੀ ਦੇ ਉੱਤੇ ਇਹਨਾਂ ਨੇ ਟੀਕਾ ਟਿੱਪਣੀ ਕੀਤੀ ਸੀਗੀ। ਤਾਂ ਜਿਸ ਤੋਂ ਬਾਅਦ ਜਿਹੜੇ ਸਾਬਕਾ ਐਸਐਸਪੀ ਚਰਨਜੀਤ ਸ਼ਰਮਾ, ਉਹਨਾਂ ਨੂੰ ਨਾਰਾਜ਼ਗੀ ਮਹਿਸੂਸ ਹੋਈ, ਉਹਨਾਂ ਨੂੰ ਲੱਗਾ ਵੀ ਇਹਨਾਂ ਨੇ ਮੇਰੀ ਮਾਣਹਾਨੀ ਕੀਤੀ ਹੈ, ਇਹਨਾਂ ਨੇ ਮੇਰੇ ਮਤਲਬ ਕਰੈਕਟਰ ਦੇ ਉੱਤੇ ਗੱਲ ਕੀਤੀ ਹੈ, ਮੇਰੇ ਕਾਰਜ ਪ੍ਰਣਾਲੀ ਦੇ ਉੱਤੇ ਗੱਲ ਕੀਤੀ ਹੈ, ਤਾਂ ਜਿਸ ਤੋਂ ਬਾਅਦ ਫਿਰ ਇੱਕ ਕੇਸ ਕੀਤਾ ਗਿਆ ਇਹਨਾਂ ਦੇ ਉੱਤੇ। ਰਿਤੇਸ਼ ਲੱਖੀ ਹੋਣੀ ਇਹ ਕਹਿੰਦੇ ਆ ਵੀ ਮੈਨੂੰ ਇਸ ਕੇਸ ਸੰਬੰਧੀ ਕਦੀ ਵੀ ਕੋਈ ਜਿਹੜਾ ਦਸਤਾਵੇਜ਼ ਹੈ ਉਹ ਫਿਜ਼ੀਕਲੀ ਡਿਲੀਵਰ ਨਹੀਂ ਕੀਤਾ ਗਿਆ। ਭਾਵ ਕਿ ਸੰਮਨ ਹੁੰਦੇ ਆ, ਜਦੋਂ ਵੀ ਕੋਈ ਕੇਸ ਸ਼ੁਰੂ ਹੁੰਦਾ ਤਾਂ ਅਦਾਲਤ ਸੰਮਨ ਭੇਜਦੀ ਆ, ਜਿਹੜਾ ਸੰਬੰਧਿਤ ਵਕੀਲ ਹੁੰਦਾ ਜਿਹਨੇ ਸ਼ਿਕਾਇਤ ਕੀਤੀ ਹੁੰਦੀ ਆ, ਸ਼ਿਕਾਇਤਕਰਤਾ ਦਾ ਜਿਹੜਾ ਵਕੀਲ ਆ ਉਹ ਜੱਜ ਸਾਹਿਬ ਨੂੰ ਪਟੀਸ਼ਨ ਦਿੰਦਾ ਤੇ ਬਾਅਦ ਚੋਂ ਫਿਰ ਇੱਕ ਸੰਮਨ ਜਿਹੜੇ ਆ ਉਹ ਭੇਜੇ ਜਾਂਦੇ ਆ ਜਿਹਦੇ ਖਿਲਾਫ ਕੇਸ ਹੁੰਦਾ। ਰਿਤੇਸ਼ ਲੱਖੀ ਹੋਣੀ ਜੋ ਸਾਨੂੰ ਮੀਡੀਆ ਰਿਪੋਰਟਸ ਤੋਂ ਪਤਾ ਲੱਗਾ ਉਹ ਇਹ ਲੱਗਾ ਕਿ ਰਿਤੇਸ਼ ਲੱਖੀ ਹੋਣੀ ਕਹਿ ਰਹੇ ਆ ਕਿ ਮੈਨੂੰ ਕਿਸੇ ਕਿਸਮ ਦਾ ਕਦੀ ਵੀ ਕੋਈ ਜਿਹੜਾ ਸਮਨ ਫਿਜ਼ੀਕਲੀ ਰਿਸੀਵ ਨਹੀਂ ਹੋਇਆ। ਹਾਂ, ਮੈਨੂੰ ਇੱਕ ਵਾਰੀ WhatsApp ਦੇ ਉੱਤੇ ਇੱਕ ਸਮਨ ਜ਼ਰੂਰ ਰਿਸੀਵ ਹੋਇਆ ਸੀਗਾ, ਪਰ ਮੈਨੂੰ ਫਿਜ਼ੀਕਲੀ ਜਿਹੜਾ ਸਮਨ ਹੈ ਉਹ ਰਿਸੀਵ ਨਹੀਂ ਹੋਇਆ। ਹੁਣ ਇਹ ਜਿਹੜੇ ਕੇਸ ਦੇ ਵਿੱਚ ਇਹਨਾਂ ਨੂੰ ਪੰਜਾਹ ਲੱਖ ਦਾ ਹਰਜਾਨਾ ਹੋਇਆ, ਜੁਰਮਾਨਾ ਜਿੱਥੇ ਇਹਨਾਂ ਨੂੰ ਪਿਆ ਵਾ, ਉਹ ਜਿਹੜਾ ਕੇਸ ਹੈ ਦੱਸਿਆ ਜਾ ਰਿਹਾ ਵੀ ਉਹਦੇ ਵਿੱਚ ਇਹ ਐਕਸ ਪਾਰਟੀ ਹੋਏ ਆ। ਐਕਸ ਪਾਰਟੀ ਦਾ ਮਤਲਬ ਹੁੰਦਾ ਵੀ ਜਿਹੜਾ ਦੂਜੀ ਧਿਰ ਦਾ ਜਿਹੜਾ ਸ਼ਖਸ ਆ ਉਹ ਉੱਥੇ ਪੇਸ਼ ਹੀ ਨਹੀਂ ਹੋਇਆ, ਯਾਨੀ ਕਿ ਦੂਜੀ ਧਿਰ ਅਦਾਲਤ ਦੇ ਵਿੱਚ ਗਈ ਨਹੀਂ ਤੇ ਅਦਾਲਤ ਦੇ ਵਿੱਚ ਨਾ ਜਾਣ ਕਰਕੇ, ਉਹਨਾਂ ਦੀ ਗੈਰ ਹਾਜ਼ਰੀ ਰਹਿਣ ਕਰਕੇ ਅਦਾਲਤ ਨੇ ਉਹਨਾਂ ਨੂੰ ਐਕਸ ਪਾਰਟੀ ਕਰ ਦਿੱਤਾ, ਯਾਨੀ ਕਿ ਉਹ ਉੱਥੇ ਨਹੀਂ ਆਏ। ਇਸ ਦੇ ਚਲਦਿਆਂ ਅਦਾਲਤ ਨੇ ਇੱਕ ਤਰਫਾ ਫੈਸਲਾ ਸੁਣਾ ਦਿੱਤਾ। ਹੁਣ ਨੋ ਡਾਊਟ ਪੰਜਾਹ ਲੱਖ ਰੁਪਈਆ ਰਕਮ ਬਹੁਤ ਵੱਡੀ ਰਕਮ ਹੈ ਔਰ ਆਮ ਬੰਦੇ ਵਾਸਤੇ ਦੇਣੀ ਤਾਂ ਇਹ ਬਹੁਤ ਔਖੀ ਗੱਲ ਹੈ, ਕਿਉਂਕਿ ਜਿਹੜੇ ਰਿਤੇਸ਼ ਲੱਖੀ ਹੈ ਇਹ ਵੀ ਪੱਤਰਕਾਰਤਾ ਹੀ ਕਰਦੇ ਆ ਔਰ ਬੜੀ ਇਮਾਨਦਾਰ, ਸਾਫ਼ ਸੁਥਰੀ ਤੇ ਸੁਲਝੀ ਹੋਈ ਪੱਤਰਕਾਰਤਾ ਕਰਦੇ ਆ। ਹੁਣ ਇਸ ਕੇਸ ਦੇ ਵਿੱਚ ਇਹਨਾਂ ਨੂੰ ਉਤਲੀਆਂ ਅਦਾਲਤਾਂ 'ਚ ਜਾਣਾ ਪਊਗਾ, ਇਸ ਕੇਸ ਦੇ ਮੁਤਲਕ ਦੁਬਾਰਾ ਜਿਹੜੀ ਆ ਸੁਣਵਾਈ ਸ਼ੁਰੂ ਕਰਾਉਣੀ ਪਊਗੀ। ਪਹਿਲਾਂ ਤੇ ਸਟੇ ਹੋਏਗੀ ਇਸ ਆਰਡਰ ਦੇ ਉੱਤੇ, ਦੁਬਾਰਾ ਜਿਹੜੀਆਂ ਗਵਾਹੀਆਂ ਹੋਣਗੀਆਂ, ਦੁਬਾਰਾ ਜਿਹੜਾ ਇਹ ਕੇਸ ਸੁਣਿਆ ਜਾਏਗਾ, ਜ਼ਿਰ੍ਹਾ ਹੋਏਗੀ, ਇੱਕ ਲੰਬਾ ਪ੍ਰੋਸੈਸ ਹੈ। ਪਰ ਇਹਨਾਂ ਨੂੰ ਜਿਹੜਾ ਇਹ ਖਮਿਆਜ਼ਾ ਭੁਗਤਣਾ ਪੈ ਸਕਦਾ ਅਗਰ ਇਹ ਸਹੀ ਢੰਗ ਦੇ ਨਾਲ ਇਸ ਕੇਸ ਨੂੰ ਨਹੀਂ ਲੜਨਗੇ, ਅਗਰ ਇਹ ਸਹੀ ਢੰਗ ਦੇ ਨਾਲ ਜਿਹੜਾ ਅਦਾਲਤ ਦੇ ਵਿੱਚ ਨਹੀਂ ਜਾਣਗੇ। ਇਹਨਾਂ ਨੂੰ ਹੁਣ ਉਤਲੀ ਅਦਾਲਤ 'ਚ ਜਾਣਾ ਪਏਗਾ।
ਜਿੱਥੇ ਇਹਨਾਂ ਨੂੰ ਪੂਰਾ ਜਿਹੜਾ ਆਪਣਾ ਸਟੇਟਸ ਦੱਸਣਾ ਪਏਗਾ ਕਿ ਮੈਂ ਗੈਰ ਹਾਜ਼ਰ ਕਿਉਂ ਰਿਹਾ, ਮੈਂ ਦੇਸ਼ 'ਚ ਸੀਗਾ, ਮੈਂ ਦੇਸ਼ 'ਚ ਨਹੀਂ ਸੀਗਾ, ਮੈਨੂੰ ਕਦੀ ਕੋਈ ਸੰਮਨ ਰਿਸੀਵ ਨਹੀਂ ਹੋਇਆ, ਜਾਂ ਜੋ ਵੀ ਇਹਨਾਂ ਨੂੰ ਪੂਰੀ ਡਿਟੇਲ ਆ ਉਹ ਦੱਸਣੀ ਪਏਗੀ। ਉਸ ਤੋਂ ਬਾਅਦ ਹੀ ਜਿਹੜਾ ਇਸ ਕੇਸ ਦੇ ਵਿੱਚ ਕੋਈ ਨਵਾਂ ਮੋੜ ਆਏਗਾ ਜਾਂ ਇਸ ਕੇਸ ਦੇ ਵਿੱਚ ਕੋਈ ਜਿਹੜਾ ਇਹਨਾਂ ਨੂੰ ਪੰਜਾਹ ਲੱਖ ਦਾ ਜਿਹੜਾ ਜੁਰਮਾਨਾ ਹੋਇਆ ਵਾ ਉਹ ਤੋਂ ਮਾਫੀ ਹੋ ਸਕਦੀ ਆ। ਪਰ ਸਵਾਲ ਇਹ ਆ ਵੀ ਜਿਹੜੇ ਰਿਤੇਸ਼ ਲੱਖੀ ਆ, ਇਹ ਬੇਬਾਕ ਪੱਤਰਕਾਰ ਨੇ, ਬਿਲਕੁਲ ਧੜੱਲੇ ਦੇ ਨਾਲ ਬੋਲਦੇ ਨੇ। ਇਹਨਾਂ ਦੀਆਂ ਜਿਹੜੀਆਂ ਫੈਕਟਸ ਹੁੰਦੇ ਆ ਬਿਲਕੁਲ ਕਲੀਅਰ ਹੁੰਦੇ ਆ। ਇਹਨਾਂ ਦੀ ਰਿਪੋਰਟ ਜਿਹੜੀ ਆ ਉੱਤੇ ਕੋਈ ਕਿੰਤੂ ਪਰੰਤੂ ਕਦੀ ਨਹੀਂ ਕੀਤਾ ਜਾ ਸਕਦਾ। ਔਰ ਖਾਸ ਤੌਰ ਤੇ ਇਹਨਾਂ ਨੂੰ ਜਿਹੜੇ ਵੱਡੇ ਗੈਂਗਸਟਰ ਆ, ਵੱਡੇ ਤੋਂ ਭਾਵ ਗੈਂਗਸਟਰ ਗੈਂਗਸਟਰ ਹੀ ਹੁੰਦਾ, ਵੱਡੇ ਤੋਂ ਭਾਵ ਜਿਹੜੇ ਇਹਨਾਂ ਮੁਲਕਾਂ ਦੇ ਵਿੱਚ ਰਹਿੰਦੇ ਹੀ ਨਹੀਂ, ਵਿਦੇਸ਼ਾਂ 'ਚ ਰਹਿੰਦੇ ਆ, ਕਿ ਜਿਨ੍ਹਾਂ ਦਾ ਇੱਕ ਨਾਮ ਮੀਡੀਆ ਦੇ ਵਿੱਚ ਬਹੁਤ ਵੱਡਾ ਬਣ ਚੁੱਕਾ ਵੀ ਇਹ ਫਲਾਣਾ ਗੈਂਗਸਟਰ ਆ, ਫਲਾਣਾ, ਉਹ ਇਹਨਾਂ ਨਾਲ ਕਈ ਵਾਰੀ ਸੰਪਰਕ ਵੀ ਕਰਕੇ ਆਪਣਾ ਜਿਹੜਾ ਪੱਖ ਵੀ ਰੱਖਦੇ ਨੇ। ਹਾਲਾਂਕਿ ਜਿਹੜੇ ਰਿਤੇਸ਼ ਲੱਖੀ ਆ, ਇਹ ਹਮੇਸ਼ਾ ਇਹੀ ਗੱਲ ਕਹਿੰਦੇ ਆ ਕਿ ਇਹ ਇਹਨਾਂ ਦੀ ਮੈਂ ਪੁਸ਼ਟੀ ਕਦੀ ਨਹੀਂ ਕਰਦਾ ਵੀ ਮੇਰੇ ਨਾਲ ਜਿਹੜਾ ਸ਼ਖਸ ਗੱਲ ਕਰ ਰਿਹਾ ਇਹ ਉਹੀ ਸ਼ਖਸ ਆ, ਕਿਉਂਕਿ ਨਕਾਬ ਪਾਇਆ ਹੁੰਦਾ। ਪਰ ਰਿਤੇਸ਼ ਲੱਖੀ ਜਿਹੜੇ ਆ, ਇਹ ਇੱਕ ਨਿਧੜਕ ਪੱਤਰਕਾਰ ਨੇ ਔਰ ਇਹਨਾਂ ਦੇ ਉੱਤੇ ਹੁਸ਼ਿਆਰਪੁਰ ਦੀ ਅਦਾਲਤ ਨੇ ਪੰਜਾਹ ਲੱਖ ਦਾ ਜੁਰਮਾਨਾ ਲਗਾਇਆ। ਔਰ ਕੇਸ ਇਹੀ ਹੈ ਕਿ ਪਟਿਆਲਾ ਦੇ ਵਿੱਚ ਇੱਕ ਕੇਸ ਹੋਇਆ ਸੀ, ਜਦੋਂ ਚਰਨਜੀਤ ਸ਼ਰਮਾ ਜਿਹੜੇ ਆ ਸ਼ਾਇਦ ਉਸ ਵੇਲੇ ਉੱਥੇ ਐਸਐਸਪੀ ਸੀ, ਤਾਂ ਇਹਨਾਂ ਨੇ ਪੁਲਿਸ ਦੀ ਕਾਰਜ ਪ੍ਰਣਾਲੀ ਉੱਤੇ ਖਾਸ ਤੌਰ ਤੇ ਇਹਨਾਂ ਨੇ ਪਿਨ ਪੁਆਇੰਟ ਕੀਤਾ ਸੀਗਾ ਐਸਐਸਪੀ ਹੋਣਾਂ ਨੂੰ। ਇਸੇ ਦੇ ਚਲਦਿਆਂ ਇਹ ਕੇਸ ਸ਼ੁਰੂ ਹੋਇਆ ਤੇ ਇਸ ਕੇਸ ਦੇ ਵਿੱਚ ਇਹਨਾਂ ਨੂੰ ਪੰਜਾਹ ਲੱਖ ਦਾ ਜੁਰਮਾਨਾ ਹੋਇਆ। ਹੁਣ ਦੇਖਦੇ ਹਾਂ ਕਿ ਰਿਤੇਸ਼ ਲੱਖੀ ਹੋਣੀ ਹੁਣ ਜਦੋਂ ਇਸ ਕੇਸ ਦੇ ਵਿੱਚ ਪੇਸ਼ ਹੋਣਗੇ ਤਾਂ ਫਿਰ ਅਦਾਲਤ ਕੀ ਨਵਾਂ ਫੈਸਲਾ ਸੁਣਾਉਂਦੀ ਹੈ।
Subscribe to One India channel and never miss an update.